ਥਾਣਾ ਭਿੱਖੀਵਿੰਡ ਪੁਲਿਸ ਦੇ ਵੱਲੋਂ ਨਾਕਾ ਤੋੜ ਕੇ ਫਰਾਰ ਹੋਏ ਪੰਜ ਵਿਅਕਤੀਆਂ ਦੇ ਵਿੱਚੋਂ ਚਾਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਦਕਿ ਦੱਸਿਆ ਜਾ ਰਿਹਾ ਹੈ ਕਿ ਇੱਕ ਵਿਅਕਤੀ ਥਾਰ ਗੱਡੀ ਭਜਾ ਕੇ ਫਰਾਰ ਹੋਣ ਦੇ ਵਿੱਚ ਕਾਮਯਾਬ ਹੋ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਭਿੱਖੀਵਿੰਡ ਦੇ ਮੁਖੀ ਬਲਵਿੰਦਰ ਸਿੰਘ ਔਲਖ ਨੇ ਦੱਸਿਆ ਕਿ ਪੁਲਿਸ ਚੌਂਕੀ ਇੰਚਾਰਜ ਸੁਰ ਸਿੰਘ ਦੇ ਵੱਲੋਂ ਇੱਕ ਨਾਕਾ ਲਗਾਇਆ ਗਿਆ ਸੀ, ਜਿਸ ਦੌਰਾਨ ਇਸ ਗੱਡੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਇਹ ਉਥੋਂ ਗੱਡੀ ਭਜਾ ਕੇ ਫਰਾਰ ਹੋ ਗਈ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਵਿਅਕਤੀ ਭੱਜਣ ਵਿੱਚ ਕਾਮਯਾਬ ਹੋ ਗਿਆ, ਪਰ ਉਸ ਦੇ ਚਾਰ ਦੋਸਤ ਗ੍ਰਿਫਤਾਰ ਕਰ ਲਏ ਗਏ ਨੇ, ਜਿਨ੍ਹਾਂ ਦੇ ਕੋਲੋਂ ਇੱਕ ਬੱਤੀ ਬੋਰ ਦਾ ਪਿਸਟਲ ਅਤੇ ਛੇ ਜਿੰਦਾ ਕਾਰਤੂਸ ਬਰਾਮਦ ਹੋਏ ਨੇ।
ਹਾਂਜੀ ਸਰ, ਇੱਕ ਨਾ ਨਾਕਾ ਤੋੜ ਕੇ ਭੱਜੇ ਆ ਨੌਜਵਾਨ ਜਿਹੜੇ ਤੁਸੀਂ ਫੜੇ ਆ, ਕੀ ਮਾਮਲਾ ਤੇ ਕੀ ਮਾਮਲਾ ਉਹਨਾਂ ਤੇ ਜਿਹੜਾ ਦਰਜ ਕੀਤਾ ਗਿਆ ਹੈ?
ਇਹ ਜੀ ਮਿਤੀ ਦਸ ਤਿੰਨ ਤੇਈ ਨੂੰ ਚੌਂਕੀ ਇੰਚਾਰਜ ਸੁਰ ਸਿੰਘ ਏਐਸਆਈ ਮਨਜੀਤ ਸਿੰਘ ਨੇ ਸਮੇਤ ਪੁਲਿਸ ਪਾਰਟੀ ਤੇ ਬੀਐਸਐਫ ਪਾਰਟੀ ਅੱਡਾ ਸੁਰ ਸਿੰਘ ਵਿਖੇ ਨਾਕਾਬੰਦੀ ਕੀਤੀ ਸੀ। ਸ਼ੱਕੀ ਪੁਰਸ਼ਾਂ ਦੀ ਜਿਹੜੀ ਚੈਕਿੰਗ ਕੀਤੀ ਜਾ ਰਹੀ ਸੀ। ਰਾਤ ਕਰੀਬ ਸਾਢੇ ਕੁ ਦਸ ਵਜੇ ਇੱਕ ਥਾਰ ਗੱਡੀ ਨੂੰ ਰੋਕ ਕੇ ਇਹਦੀ ਚੈਕਿੰਗ ਕੀਤੀ ਜਾ ਰਹੀ ਸੀ, ਜਿਸ 'ਚ ਪੰਜ ਨੌਜਵਾਨ ਸਵਾਰ ਸਨ, ਜਿਨ੍ਹਾਂ ਵਿੱਚੋਂ ਨੌਜਵਾਨ ਤਿੰਨ ਨੌਜਵਾਨ ਜਿਹੜੇ ਆ ਉਹਨਾਂ ਦੀ ਅਜੇ ਤਲਾਸ਼ੀ ਕੀਤੀ ਜਾ ਰਹੀ ਸੀ ਤੇ ਚੌਥਾ ਨੌਜਵਾਨ ਇੱਕ ਭੱਜਣ ਲੱਗਾ, ਉਹਨੂੰ ਕਾਬੂ ਕੀਤਾ ਤੇ ਜਿਹੜਾ ਪੰਜਵਾਂ ਵਿਅਕਤੀ ਸੀ ਉਹ ਥਾਰ ਗੱਡੀ ਉੱਥੋਂ ਭਜਾ ਕੇ ਲੈ ਗਿਆ। ਜਿਹੜਾ ਚੌਥਾ ਨੌਜਵਾਨ ਸੀਗਾ ਉਹਦੇ ਡੱਬ ਵਿੱਚੋਂ ਜਿਹੜਾ ਇੱਕ ਪਿਸਟਲ ਬੱਤੀ ਬੋਰ ਸਮੇਤ ਮੈਗਜ਼ੀਨ ਤੇ ਜਿੰਦਾ ਰੌਂਦ ਜਿਹੜਾ ਬਰਾਮਦ ਹੋਇਆ ਸੀ, ਜਿਸ ਤੇ ਇਹਨਾਂ ਚਾਰਾਂ ਵਿਅਕਤੀਆਂ ਨੂੰ ਜਿਹੜਾ ਉੱਥੇ ਮੌਕੇ 'ਤੇ ਗ੍ਰਿਫਤਾਰ ਕਰਕੇ ਇਹਨਾਂ ਵਿਰੁੱਧ ਜਿਹੜਾ ਮੁਕੱਦਮਾ ਨੰਬਰ ਅਠੱਤੀ ਮਿਤੀ ਗਿਆਰਾਂ ਇੱਕ ਤੇਈ ਪੱਚੀ ਆਰਮ ਐਕਟ ਜਿਹੜਾ ਦਰਜ ਰਜਿਸਟਰ ਥਾਣਾ ਭਿੱਖੀਵਿੰਡ ਵਿਖੇ ਕੀਤਾ ਗਿਆ ਸੀ। ਜਿਹੜਾ ਗੱਡੀ ਭਜਾ ਕੇ ਗਿਆ ਸੀ ਨੌਜਵਾਨ, ਉਹ ਸਾਨੂੰ ਇਤਲਾਹ ਮਿਲੀ ਸੀ ਤੇ ਉਹਦੀ ਅਸੀਂ ਪਿੱਛਾ ਕਰ ਰਹੇ ਸੀ ਤੇ ਅੱਗੇ ਵੀ ਸਾਰੇ ਜ਼ਿਲ੍ਹੇ 'ਚ ਇਹਦੇ ਬਾਰੇ ਇਤਲਾਹ ਕੀਤੀ ਗਈ ਸੀ। ਜੋ ਥਾਣਾ ਕੱਚਾ ਪੱਕਾ ਵਿਖੇ ਬੈਰੀਕੇਡਿੰਗ ਕਰਕੇ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਇਹਨੇ ਉੱਥੋਂ ਬੈਰੀਕੇਡ ਤੋੜ ਕੇ ਮੁਲਾਜ਼ਮਾਂ ਦੇ ਉੱਪਰ ਚੜ੍ਹਾਉਣ ਦੀ ਕੋਸ਼ਿਸ਼ ਵੀ ਕੀਤੀ, ਜੋ ਕਾਫੀ ਪਿੱਛੇ ਤੱਕ ਇਹਦੀ ਅਸੀਂ ਪਿੱਛਾ ਕੀਤਾ, ਪਰ ਰਾਤ ਦਾ ਸਮਾਂ ਹੋਣ ਕਰਕੇ ਤੇ ਬੈਰੀਕੇਡ ਉਹਨੂੰ ਜਿੱਥੇ ਵੀ ਇਹਨੂੰ ਮਿਲਦੇ ਸੀ ਤੋੜ ਕੇ ਇਹ ਗੱਡੀ ਭਜਾ ਕੇ ਤਰਨਤਾਰਨ ਵਾਲੀ ਸਾਈਡ ਨੂੰ ਫਰਾਰ ਹੋ ਗਿਆ, ਜਿਸ 'ਤੇ ਮੁਕੱਦਮਾ ਦੇ ਵਿੱਚ ਵਾਧਾ ਜੁਰਮ ਤਿੰਨ ਸੌ ਸੱਤ ਇੱਕ ਸੌ ਛਿਆਸੀ ਆਈ ਪੀ ਸੀ ਦਾ ਦਰਜ ਰਜਿਸਟਰ ਕੀਤਾ ਗਿਆ। ਜਿਹੜੇ ਕਾਬੂ ਕੀਤੇ ਨੌਜਵਾਨ ਨੇ ਵਰਿੰਦਰ ਸਿੰਘ ਪੁੱਤਰ ਤਰਸੇਮ ਸਿੰਘ, ਗੁਰਸੇਵਕ ਸਿੰਘ ਪੁੱਤਰ ਸੁਖਵਿੰਦਰ ਸਿੰਘ, ਦੋਨੇ ਵਾਸੀਆਂ ਮੱਖੀ ਕਲਾਂ ਥਾਣਾ ਕੱਚਾ ਪੱਕਾ, ਹਰਸਿਮਰਤ ਸਿੰਘ ਪੁੱਤਰ ਦਰਸ਼ਨ ਸਿੰਘ ਵਾਸੀ ਮਨਿਆਲਾ ਜੈ ਸਿੰਘ ਥਾਣਾ ਕੱਚਾ ਪੱਕਾ, ਤੇ ਜਿਸ ਕੋਲੋਂ ਜਿਹੜਾ ਪਿਸਟਲ ਬਰਾਮਦ ਹੋਇਆ ਇਹ ਜਗਰੂਪ ਸਿੰਘ ਪੁੱਤਰ ਸਤਨਾਮ ਸਿੰਘ ਵਾਸੀ ਭਾਈ ਲੱਧੂ, ਤੇ ਜਿਹੜਾ ਵਿਅਕਤੀ ਥਾਰ ਗੱਡੀ ਜਿਹੜਾ ਭਜਾ ਕੇ ਲੈ ਗਿਆ ਹੈ ਇਸ ਦਾ ਨਾਮ ਹਰਪ੍ਰੀਤ ਸਿੰਘ ਪੁੱਤਰ ਭੁਪਿੰਦਰ ਸਿੰਘ ਵਾਸੀ ਝਬਾਲ ਕਲਾਂ ਦਾ ਰਹਿਣ ਵਾਲਾ ਹੈ। ਇਹਦੀ ਗ੍ਰਿਫਤਾਰੀ ਲਈ ਰੇਡ ਕੀਤੇ ਜਾ ਰਿਹਾ, ਜਲਦੀ ਜਿਹੜਾ ਇਹਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਸਰ, ਜਿਹੜਾ ਪਿਸਟਲ ਤੇ ਜਿਹੜੇ ਰੌਂਦ ਬਰਾਮਦ ਕੀਤੇ ਗਏ, ਉਹ ਜਿਹੜਾ ਪਿਸਟਲ ਲਾਇਸੈਂਸੀ ਆ ਜਾਂ ਨਜਾਇਜ਼ ਹੈ?
ਇਹਦੇ ਬਾਰੇ ਅਜੇ ਤਫਤੀਸ਼ ਜਿਹੜੀ ਕੀਤੀ ਜਾ ਰਹੀ ਹੈ। ਦੋਸ਼ੀ ਦੇ ਕਹਿਣ ਮੁਤਾਬਕ ਇਹ ਲਾਇਸੈਂਸੀ ਪਿਸਟਲ ਕਿਸੇ ਰਿਸ਼ਤੇਦਾਰ ਦਾ ਇਹ ਲੈ ਕੇ ਆਪਣੇ ਕੋਲ ਘੁੰਮ ਰਿਹਾ ਸੀ, ਪਰ ਉਹ ਅਜੇ ਤਫਤੀਸ਼ ਕੀਤੀ ਜਾ ਰਹੀ ਹੈ ਕਿ ਪਿਸਟਲ ਕਿਹਦਾ ਆ ਤੇ ਇਹਦੇ ਕੋਲ ਕਿਵੇਂ ਆਇਆ।
ਭਜਾਉਣ ਦਾ ਕਾਰਨ ਸਰ ਪਤਾ ਲੱਗਾ ਵੀ ਗੱਡੀ ਕਿਉਂ ਭਜਾਈ ਉੱਥੋਂ?
ਹੋ ਸਕਦਾ ਗੱਡੀ ਵਿੱਚ ਕੋਈ ਸ਼ੱਕੀ ਵਸਤੂ ਹੋਵੇ ਜਾਂ ਕੋਈ ਇਹੋ ਜਿਹੀ ਨਸ਼ੀਲੀ ਵਸਤੂ ਹੋਵੇ, ਜੋ ਗੱਡੀ ਦੀ ਤਲਾਸ਼ੀ ਜਿਹੜੀ ਕਰਨ ਤੋਂ ਪਹਿਲਾਂ ਹੀ ਉਹ ਗੱਡੀ ਜਿਹੜੀ ਭਜਾ ਕੇ ਲੈ ਗਿਆ।
Live Tej channel ਦੇ ਲਈ ਬਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।